ਜਿਹੜੀ ਇਹ ਮੁੱਖ ਮੰਤਰੀ ਸਾਹਿਬ ਨੇ ਸਕੀਮ ਤੀਰਥ ਯਾਤਰਾ ਦੀ ਸਕੀਮ ਚਲਾਈ ਹੈ, ਅਸੀਂ ਉਹਦਾ ਪੂਰਾ ਪੂਰਾ ਫਾਇਦਾ ਲਿਆ।
ਬਹੁਤ ਵਧੀਆ ਰਹੀ ਸਾਡੀ ਯਾਤਰਾ। ਜਿਹੜਾ ਸਾਡੇ ਵਾਸਤੇ bhagwant mann ਜੀ ਨੇ ਉਪਰਾਲਾ ਕੀਤਾ, ਬਹੁਤ ਵਧੀਆ ਰਿਹਾ।
ਯਾਤਰਾ ਜੀ ਸਾਡੀ ਬਹੁਤ ਵਧੀਆ ਹੋਈ ਹੈ, ਕਿਸੇ ਗੱਲ ਦੀ ਸਾਨੂੰ ਰੁਕਾਵਟ ਨਹੀਂ ਆਈ।
ਖਾਣ ਪੀਣ ਦਾ ਪੂਰਾ ਪ੍ਰਬੰਧ ਸੀ, ਪਾਣੀ ਤੱਕ ਵੀ, ਡਾਕਟਰਾਂ ਤੱਕ ਵੀ, ਸਾਨੂੰ ਕੋਈ ਤਕਲੀਫ ਨਹੀਂ ਹੋਈ ਤੇ ਬਹੁਤ ਵਧੀਆ ਸਾਡੀ ਯਾਤਰਾ ਹੋਈ।
ਅਸੀਂ ਘਰ ਤੋਂ ਕੁਛ ਨਹੀਂ ਲੈ ਕੇ ਗਏ ਹੈਗੇ, ਮਤਲਬ ਬੁਰਸ਼ ਵਗੈਰਾ ਸਭ ਕੁਛ ਉਹਨੇ ਉਹ ਦਿੱਤਾ ਸਾਨੂੰ। ਤੇ ਯਾਤਰਾ ਅਸੀਂ ਬਹੁਤ ਵਧੀਆ ਕੀਤੀ। ਪਹਿਲੇ ਅਸੀਂ ਇੱਥੋਂ ਹਰਿਮੰਦਰ ਸਾਹਿਬ ਗਏ ਦਰਸ਼ਨ ਕਰਨ ਲਈ, ਉੱਥੇ ਜਾ ਕੇ ਅਸੀਂ ਇਸ਼ਨਾਨ ਕੀਤਾ ਤੇ ਮਹਾਰਾਜ ਦੇ ਦਰਸ਼ਨ ਕੀਤੇ। ਫਿਰ ਜਿੱਥੇ ਸਰਾਂ ਹੈ ਉਹ ਵੀ ਬਹੁਤ ਵਧੀਆ ਸੀ, ਬਿਸਤਰੇ ਵਗੈਰਾ ਵਧੀਆ ਆਰਾਮ ਕੀਤਾ ਸੀ ਉੱਥੇ ਜਾ ਕੇ। ਫਿਰ ਉੱਤੇ ਦੂਆ ਦਿਨ ਚਾਰ ਵਜੇ ਅਸੀਂ ਦਮਦਮਾ ਸਾਹਿਬ ਨੂੰ ਚੱਲ ਗਏ।
ਸਾਰੀ ਸੰਗਤ ਨੇ ਬਹੁਤ ਵਧੀਆ ਯਾਤਰਾ ਕੀਤੀ, ਇਸ਼ਨਾਨ ਕੀਤਾ, ਦੇਗ ਕਰਾਈ, ਲੰਗਰ ਛਕਿਆ, ਪਰਮਾਤਮਾ ਦਾ ਨਾਮ ਲਿੱਤਾ।
ਇਸ਼ਨਾਨ ਵਧੀਆ ਹੋ ਗਏ, ਅਸੀਂ ਮੱਥਾ ਟੇਕ ਕੇ ਆਏ, ਸਾਨੂੰ ਕਿਸੇ ਗੱਲ ਦੀ ਵੀ ਉੱਥੇ ਰੁਕਾਵਟ ਨਹੀਂ ਆਈ। ਪਹਿਲੀ ਵਾਰ ਅਸੀਂ ਯਾਤਰਾ ਨੂੰ ਗਏ ਹੈ। ਹੋਰ ਸਭ ਕੁਛ ਸਾਨੂੰ ਉਹਨਾਂ ਨੇ ਕਿੱਟ ਦਿੱਤੀ ਸਾਨੂੰ, ਅਸੀਂ ਕੋਈ ਘਰ ਤੇ ਚੀਜ਼ ਨਹੀਂ ਆਪਣੇ ਤੇ ਲੈ ਗਏ, ਉਹੀ ਚੀਜ਼ਾਂ ਵਰਤੀਆਂ ਅਸੀਂ।
ਬਹੁਤ ਵਧੀਆ ਰਿਹਾ ਰਸਤੇ 'ਚ ਵੀ। ਇਹ ਡਰਾਈਵਰ ਦਾ ਬਹੁਤ ਵਧੀਆ ਸਾਥ ਹੈ, ਜਿੱਥੇ ਅਸੀਂ ਗੱਡੀ ਕਹਿੰਦੇ ਸੀ ਉੱਥੇ ਰੋਕਦੇ ਸੀ ਉਹ। ਬਹੁਤ ਵਧੀਆ ਸਟਾਫ ਸੀ ਨਾਲ ਸਾਡੇ। ਪਹਿਲੇ ਕਦੇ ਨਹੀਂ ਇਸ ਤਰ੍ਹਾਂ ਦੀ ਸਕੀਮ ਆਈ ਹੈਗੀ, ਅਸੀਂ ਇਸ ਸਕੀਮ ਦਾ ਬਹੁਤ ਵਧੀਆ ਫਾਇਦਾ ਲਿਆ। ਨਹੀਂ ਸਾਡੇ ਲੋਕਾਂ ਕੋਲ ਤਾਂ ਇੰਨਾ ਜਾਣ ਦਾ ਉਹ ਵੀ ਨਾ ਹੈਗਾ, ਮਤਲਬ ਘਰਾਂ ਦੇ ਰੁਝੇਵਿਆਂ ਚੋਂ ਵੀ ਨਿਕਲ ਨਹੀਂ ਹੁੰਦਾ ਹੈਗਾ, ਪਰ ਯਾਤਰਾ ਦੇ ਦੌਰਾਨ ਅਸੀਂ ਬਹੁਤ ਵਧੀਆ ਦਰਸ਼ਨ ਕੀਤੇ ਜਾ ਕੇ। ਮਤਲਬ।
ਇਹ ਅੰਮ੍ਰਿਤਸਰ, ਅ, ਦਮਦਮਾ ਸਾਹਿਬ ਤੇ ਮਸਤੂਆਣਾ ਸਾਹਿਬ ਗਏ ਸੀ। bhagwant mann ਜੀ ਦਾ ਬਹੁਤ ਬਹੁਤ ਧੰਨਵਾਦ, ਉਹ ਸਾਨੂੰ ਉਰੇ ਯਾਤਰਾ ਤੇ ਲੈ ਕੇ ਜਾਣਾ। ਅਸੀਂ ਪਹਿਲੀ ਵਾਰ ਯਾਤਰਾ ਤੇ ਗਏ, ਸਾਨੂੰ ਬਹੁਤ ਜ਼ਿਆਦਾ ਆਨੰਦ ਆਇਆ।